ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅੱਜ ਅਸੀਂ ਕੋਈ ਦੋ B H K, ਤਿੰਨ B H K ਘਰ ਦੀ ਗੱਲ ਨਹੀਂ ਕਰਨੀ। ਅੱਜ ਅਸੀਂ ਉਸ ਪੈਲੇਸ ਦੀ ਗੱਲ ਕਰਨੀ ਹੈ ਜੋ ਬਾਲੀਵੁੱਡ ਦੇ ਉਸ ਇਨਸਾਨ ਦੀ, ਉਸ ਅਦਾਕਾਰ ਦੀ ਹੈ ਪ੍ਰਾਪਰਟੀ, ਜਿਸ ਨੂੰ ਕੋਈ ਵੀ ਬੀਟ ਨਹੀਂ ਕਰ ਪਾਇਆ। ਅੱਠ ਸੌ ਕਰੋੜ ਦੀ ਉਹ ਪ੍ਰਾਪਰਟੀ ਜੋ ਛਿਆਸੀ ਸਾਲ ਪੁਰਾਣੀ ਹੈ। Saif Ali Khan ਦੀ ਅਸੀਂ ਗੱਲ ਕਰ ਰਹੇ ਹਾਂ। Saif Ali Khan ਦਾ ਉਹ Pataudi Palace ਜੋ ਕਿ ਖੂਬ ਚਰਚਾਵਾਂ ਬਟੋਰਦਾ ਹੈ ਅਕਸਰ ਹੀ, ਔਰ ਉਸ Pataudi Palace ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦੀਆਂ ਸ਼ੂਟਿੰਗਸ ਵੀ ਅਕਸਰ ਅਸੀਂ ਹੁੰਦੀਆਂ ਦੇਖੀਆਂ ਨੇ। ਪਰ ਅੱਜ ਅਸੀਂ ਉਸ ਦੀ ਖਾਸੀਅਤ ਦੀ ਗੱਲ ਕਰਾਂਗੇ ਕਿ ਇੱਕ ਤਾਂ ਅੱਠ ਸੌ ਕਰੋੜ ਦੀ ਉਹ ਪ੍ਰਾਪਰਟੀ ਜਿਸ ਨੂੰ ਇੰਡਸਟਰੀ ਦਾ ਕੋਈ ਵੀ ਕਲਾਕਾਰ ਹਜੇ ਤੱਕ ਬੀਟ ਨਹੀਂ ਕਰ ਪਾਇਆ, ਔਰ ਬਹੁਤ ਜ਼ਿਆਦਾ ਫੇਮਸ ਪ੍ਰਾਪਰਟੀ ਹੈ, ਔਰ ਜਿਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਡੇਢ ਸੌ ਕਮਰੇ ਨੇ। ਅ, ਅਕਸਰ ਅਸੀਂ ਅ, ਜ਼ਿਕਰ ਕਰਦੇ ਹਾਂ ਛੇ B H K, ਦਸ B H K, ਪੰਦਰਾਂ B H K, ਹਾਲਾਂਕਿ ਬਹੁਤ ਸਾਰੀਆਂ ਬਿਲਡਿੰਗਸ ਦੇ ਵਿੱਚ ਹੁੰਦਾ ਹੈ, ਪਰ Saif Ali Khan ਦਾ ਇਹ ਪੈਲੇਸ ਜਿਹੜਾ ਡੇਢ ਸੌ ਕਮਰਿਆਂ ਦਾ ਪੈਲੇਸ ਔਰ ਇੰਨਾ ਆਲੀਸ਼ਾਨ ਪੈਲੇਸ ਜਿੱਥੇ Saif Ali Khan ਦੀ ਪੂਰੀ ਦੀ ਪੂਰੀ ਫੈਮਿਲੀ ਵਿਜ਼ਿਟ ਵੀ ਕਰਦੀ ਹੈ, ਆਪਣੀ ਫੈਮਿਲੀ ਕੁਆਲਿਟੀ ਟਾਈਮ ਵੀ ਸਪੈਂਡ ਕਰਦੇ ਨੇ। ਔਰ ਇਹ ਛਿਆਸੀ ਸਾਲ ਪੁਰਾਣਾ, ਯਾਨੀ ਕਿ ਉੱਨੀ ਸੌ ਪੈਂਤੀ ਦੇ ਵਿੱਚ Pataudi Palace ਬਣਿਆ, ਜਿਸ ਨੂੰ ਹਰ ਕੋਈ ਪਸੰਦ ਕਰਦਾ ਹੈ ਔਰ ਇਹ ਪੈਲੇਸ ਅਕਸਰ ਚਰਚਾਵਾਂ ਦੇ ਵਿੱਚ ਰਹਿੰਦਾ ਹੈ। Saif Ali Khan ਦੀ ਅਗਰ ਗੱਲ ਕਰੀਏ ਤਾਂ ਬਾਲੀਵੁੱਡ ਦਾ ਉਹ ਅਦਾਕਾਰ ਹੈ ਜਿਸ ਨੂੰ ਕੋਈ ਵੀ ਪਹਿਚਾਣ ਦੀ ਜ਼ਰੂਰਤ ਨਹੀਂ ਹੈ ਔਰ ਜਿਸ ਨੇ ਇੰਡਸਟਰੀ ਨੂੰ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ ਨੇ। ਅਗਰ ਇਹਨਾਂ ਦੀ ਲਵ ਲਾਈਫ ਦੀ ਗੱਲ ਕਰੀਏ ਤਾਂ ਲਵ ਲਾਈਫ ਕਾਫੀ ਡਿਸਟਰਬ ਸੀ, ਜਿਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਾ ਤੋਂ ਅੰਮ੍ਰਿਤਾ ਨਾਲ ਵਿਆਹ ਕਰਾਉਣ ਤੋਂ ਬਾਅਦ ਕਰੀਨਾ ਕਪੂਰ ਖਾਨ ਦੇ ਨਾਲ ਵਿਆਹ ਕਰਵਾਇਆ, ਜਿਸ ਤੋਂ ਬਾਅਦ ਇਹਨਾਂ ਦੇ ਹੁਣ ਦੋ ਬੇਟੇ ਨੇ ਔਰ ਦੋਨੋਂ ਬੇਟੇ ਜੋ ਨੇ ਉਹ ਵੀ ਖੂਬ ਐਕਟਿਵ ਨੇ ਆਪਣੀਆਂ ਐਕਟੀਵਿਟੀਜ਼ ਦੇ, ਔਰ ਉਹਨਾਂ ਦੀਆਂ Pataudi Palace ਤੋਂ ਬਹੁਤ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਲਗਾਤਾਰ ਸਾਹਮਣੇ ਆਉਂਦੀਆਂ ਨੇ ਜਿੱਥੇ ਜਾ ਕੇ ਉਹ ਆਪਣਾ ਕੁਆਲਿਟੀ ਟਾਈਮ ਸਪੈਂਡ ਕਰਦੇ ਨੇ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤਾਂ ਉਸ ਘਰ ਦੇ ਵਿੱਚ ਅ, Saif Ali Khan ਦੀ ਬੇਟੀ ਸਾਰਾ ਅਲੀ ਖਾਨ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੇ। Saif Ali Khan ਆਪਣੇ ਪਿਤਾ ਦੀਆਂ ਤਸਵੀਰਾਂ ਦੇਖ ਕੇ ਵੀ ਅਕਸਰ ਭਾਵੁਕ ਹੁੰਦੇ ਨੇ ਉਸ ਘਰ ਦੇ ਵਿੱਚ ਜੋ ਲੱਗੀਆਂ ਹੋਈਆਂ ਨੇ, ਕਿਉਂਕਿ ਅ, ਵੱਡ ਵਡੇਰੇ ਜੋ ਇਹ ਪੈਲੇਸ ਨੂੰ ਸੰਭਾਲਦੇ ਸੀਗੇ, ਉਸ ਤੋਂ ਬਾਅਦ ਹੁਣ Saif Ali Khan ਇਸ ਪੈਲੇਸ ਦਾ ਖਾਸ ਧਿਆਨ ਰੱਖਦੇ ਨੇ ਔਰ ਸੌ ਤੋਂ ਵੱਧ ਨੌਕਰ ਇਸ ਘਰ ਦੇ ਵਿੱਚ ਰਹਿੰਦੇ ਨੇ ਜੋ ਇਸ ਦੀ ਦੇਖਭਾਲ ਕਰਦੇ ਨੇ। ਤਸਵੀਰਾਂ ਬਹੁਤ ਜ਼ਿਆਦਾ ਅਟਰੈਕਟਿਵ ਨੇ। ਅੱਜ ਤੱਕ ਕਦੇ ਤੁਸੀਂ ਇਸ ਤਰ੍ਹਾਂ ਦਾ ਘਰ ਕਦੇ ਕਿਸੇ ਦਾ ਨਹੀਂ ਦੇਖਿਆ ਹੋਵੇਗਾ। ਇਹ ਬੰਗਲਾ ਜਿਸ ਨੂੰ ਕੋਈ ਵੀ ਇੰਡਸਟਰੀ ਦਾ ਕਲਾਕਾਰ ਬੀਟ ਨਹੀਂ ਕਰ ਪਾਇਆ ਔਰ ਇਹਦੀ ਪਹਿਚਾਣ ਹੀ ਵੱਖਰੀ ਹੈ, ਕਿਉਂਕਿ ਇਹ ਅਲੀਜ਼ ਦੀ ਫੈਮਿਲੀ ਨੇ ਬਣਾਇਆ ਹੋਇਆ ਹੈ। ਬਹੁਤ ਪੁਰਾਣੀ ਅੱਠਵੀਂ ਪੀੜ੍ਹੀ ਹੈ ਹੁਣ Saif Ali Khan ਜਿਸ ਨੂੰ ਇਹ ਹੈਂਡਲ ਕਰ ਰਹੇ ਨੇ, ਔਰ ਅੱਜ Saif Ali Khan ਜੋ ਨੇ ਅ, ਇਸ Pataudi Palace ਦੇ ਮਾਲਕ ਨੇ ਔਰ ਇੱਥੇ ਬਹੁਤ ਸਾਰੀਆਂ ਸ਼ੂਟਿੰਗਸ ਵੀ ਹੁੰਦੀਆਂ ਨੇ, ਅਕਸਰ ਅਸੀਂ ਕਲਾਕਾਰ ਵਿਜ਼ਿਟ ਕਰਦੇ ਵੀ ਦੇਖੇ ਨੇ। ਸੋ ਤੁਸੀਂ ਵੀ ਜ਼ਰਾ ਇਸ ਵੀਡੀਓ ਔਰ ਤਸਵੀਰਾਂ ਦੇ ਵੱਲ ਇੱਕ ਖਾਸ ਨਜ਼ਰ ਮਾਰੋ ਕਿ ਕਿਸ ਤਰ੍ਹਾਂ ਇਹ ਰੰਗੀਨ ਘਰ, ਜੋ ਇੱਕ ਘਰ ਦੇ ਬਾਹਰ ਫਾਊਂਟੇਨ ਵੀ ਲੱਗਿਆ ਹੋਇਆ, ਜੋ ਇਸ ਦੀ ਪਰਸਨੈਲਿਟੀ ਨੂੰ, ਇਸ ਦੀ ਪਹਿਚਾਣ ਨੂੰ ਦਰਸਾਉਂਦਾ ਹੈ, ਔਰ ਉਹ ਫਾਊਂਟੇਨ ਬਹੁਤ ਜ਼ਿਆਦਾ ਵਾਇਰਲ ਹੈ। ਅਕਸਰ ਉਸ ਤੋਂ ਤਸਵੀਰਾਂ, ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਘੋੜਸਵਾਰੀ ਕਰਦੇ ਵੀ ਨਜ਼ਰ ਆਉਂਦੇ ਨੇ Saif Ali Khan. ਖੂਬ ਅ, ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਉਹਨਾਂ ਦੀ ਫੈਮਿਲੀ ਦੀਆਂ, ਘੋੜਸਵਾਰੀ ਦੀਆਂ, ਔਰ ਅ, Saif Ali Khan ਦੀ ਪੂਰੀ ਦੀ ਪੂਰੀ ਫੈਮਿਲੀ ਜੋ ਹੈ, ਖਾਨਸ ਉੱਥੇ ਬੈਠੇ ਹੋਏ ਅਕਸਰ ਨਜ਼ਰ ਆਉਂਦੇ ਨੇ। ਤਸਵੀਰਾਂ ਜ਼ਰਾ ਤੁਸੀਂ ਵੀ ਦੇਖੋ Pataudi Palace ਦੀਆਂ।